ਡਾਕਟਰ APJ Abdul Kalam ਜੀ ਨੇ ਕਿਹਾ ਸੀ ਕਿ ਸੰਤ ਸੀਚੇਵਾਲ ਉਹ ਵੀਰ ਯੋਧਾ ਹੈ ਜੋ ਕਿਸੇ ਵੀ ਕੰਮ ਨੂੰ ਜੰਗ ਦੀ ਤਰ੍ਹਾਂ ਕਰਨ ਦੇ ਸਮਰੱਥ ਹੈ। ਇਸ ਦੀ ਤਾਜ਼ਾ ਉਦਾਹਰਨ ਹੈ ਸੰਤ ਸੀਚੇਵਾਲ ਜੀ ਦਾ ਬੁੱਢੇ ਦਰਿਆ 'ਤੇ ਮੋਰਚਾ। ਇਹ ਪੰਪਿੰਗ ਸਟੇਸ਼ਨ ਜੋ ਸਾਲਾਂ ਬੱਧੀ ਕੋਰਟ ਕੇਸ ਦੇ ਚਲਦਿਆਂ ਲਟਕਿਆ ਸੀ, ਉਸ ਦੇ ਕੰਮ ਨੂੰ ਸ਼ੁਰੂ ਕਰਕੇ ਮਹਿਜ਼ 11 ਦਿਨਾਂ ਦੇ ਵਿੱਚ ਇਹ ਪੰਪਿੰਗ ਸਟੇਸ਼ਨ ਤਿਆਰ ਕੀਤਾ ਅਤੇ 15ਵੇਂ ਦਿਨ ਮੋਟਰ ਚਾਲੂ ਹੋ ਕੇ ਪਾਣੀ ਟਰੀਟਮੈਂਟ ਪਲਾਂਟ ਤੱਕ ਪਹੁੰਚ ਗਿਆ ਹੈ। ਲਗਭਗ 60-70 MLD ਪਾਣੀ ਜੋ ਬਿਨਾਂ ਟਰੀਟ ਕੀਤੇ ਹੀ ਸਿੱਧਾ ਹੀ ਬੁੱਢੇ ਦਰਿਆ ਵਿੱਚ ਪੈ ਰਿਹਾ ਸੀ, ਉਸ ਪਾਣੀ ਨੂੰ ਇਸ ਪੰਪਿੰਗ ਸਟੇਸ਼ਨ ਰਾਹੀਂ 225 MLD ਦੇ ਟਰੀਟਮੈਂਟ ਪਲਾਂਟ ਤੱਕ ਪਹੁੰਚਾਇਆ ਗਿਆ ਹੈ, ਜਿਸ ਨਾਲ ਬੁੱਢੇ ਦਰਿਆ ਦੇ ਵਿੱਚ ਪ੍ਰਦੂਸ਼ਣ ਦਾ ਇਹ ਇੱਕ ਵੱਡਾ ਸਰੋਤ, ਉਸ ਵਿੱਚ ਰਾਹਤ ਮਿਲੀ ਹੈ। ਇੱਕ ਮੋਟਰ ਚਾਲੂ ਹੋ ਗਈ ਹੈ, ਦੋ ਮੋਟਰਾਂ ਆਉਣ ਵਾਲੇ ਇੱਕ ਦੋ ਦਿਨਾਂ ਵਿੱਚ ਚਾਲੂ ਹੋ ਜਾਣਗੀਆਂ ਅਤੇ ਸੰਤ ਸੀਚੇਵਾਲ ਜੀ ਦੀ ਇਹ ਬੁੱਢੇ ਦਰਿਆ ਨੂੰ ਪ੍ਰਦੂਸ਼ਣ ਮੁਕਤ ਕਰਨ ਦੀ ਮੁਹਿੰਮ ਲਗਾਤਾਰ ਜਾਰੀ ਹੈ ਅਤੇ ਪਵਿੱਤਰ ਕਾਲੀ ਵੇਈਂ ਦੀ ਤਰ੍ਹਾਂ ਬੁੱਢਾ ਦਰਿਆ ਵੀ ਸਾਫ਼ ਸੁਥਰਾ ਹੋਵੇਗਾ।